ਹਾਂਜੀ ਦੋਸਤੋ, ਸਵਾਗਤ ਹੈ ਜੀ। ਅੱਜ ਆਪਾਂ ਭਾਰਤੀ ਸੰਵਿਧਾਨ ਨਾਲ ਸੰਬੰਧਿਤ Part ਦੋ ਕਰਾਂਗੇ ਜੀ। ਸਾਰੇ ਪ੍ਰਸ਼ਨ ਤੁਹਾਡੇ ਐਗਜ਼ਾਮ ਲਈ ਬਹੁਤ ਮਹੱਤਵਪੂਰਨ ਨੇ, ਤਾਂ ਧਿਆਨ ਨਾਲ ਵੀਡੀਓ ਨੂੰ ਦੇਖ ਲਿਓ। ਹਾਂਜੀ, ਸਟਾਰਟ ਕਰਦੇ ਹਾਂ। ਬ੍ਰਿਟਿਸ਼ ਸੰਸਦ ਨੇ ਕਿਸ ਸਾਲ ਭਾਰਤੀ ਹਾਈ ਕੋਰਟ ਐਕਟ ਪਾਸ ਕੀਤਾ? ਹਾਂਜੀ, ਕਿਸ ਸਾਲ ਕੀਤਾ? ਸੀ ਆਪਸ਼ਨ, ਅਠਾਰਾਂ ਸੌ ਇਕਾਹਠ। ਭਾਰਤੀ ਉੱਚ ਅਦਾਲਤ ਐਕਟ ਅਠਾਰਾਂ ਸੌ ਇਕਾਹਠ ਤਹਿਤ ਕਲਕੱਤਾ, ਬੰਬੇ ਅਤੇ ਮਦਰਾਸ ਵਿੱਚ ਹਾਈ ਕੋਰਟ ਦੀ ਸਥਾਪਨਾ ਕੀਤੀ ਗਈ। ਹਾਂਜੀ, ਕਿਹੜੇ ਐਕਟ ਤਹਿਤ ਕਲਕੱਤਾ, ਬੰਬੇ ਤੇ ਮਦਰਾਸ ਹਾਈ ਕੋਰਟ ਦੀ ਸਥਾਪਨਾ ਕੀਤੀ ਗਈ? ਹਾਈ ਕੋਰਟ ਐਕਟ ਅਠਾਰਾਂ ਸੌ ਇਕਾਹਠ ਦੇ ਵਿੱਚ ਇਹ ਐਕਟ ਬਣਦਾ, ਅਠਾਰਾਂ ਸੌ ਚੌਂਹਠ ਦੇ ਵਿੱਚ ਹਾਈ ਕੋਰਟ ਬਣ ਜਾਂਦੇ ਨੇ ਜੀ। ਨੈਕਸਟ ਕੁਐਸਚਨ ਜੀ, ਇੰਡੀਅਨ ਪਾਰਲੀਮੈਂਟ ਦੀ ਕਾਰਵਾਈ ਵਿੱਚ ਜ਼ੀਰੋ ਆਵਰ ਦਾ ਕੀ ਅਰਥ ਹੈ? ਇੰਪੋਰਟੈਂਟ ਕੁਐਸਚਨ ਜੀ, ਵੈਰੀ ਵੈਰੀ ਇੰਪੋਰਟੈਂਟ ਹੈ। ਜ਼ੀਰੋ ਆਵਰ ਦਾ ਮਤਲਬ ਕੀ ਹੈ? ਪੇਪਰ 'ਚ ਕਾਫੀ ਵਾਰ ਆਇਆ ਜੀ ਇਹ। ਜ਼ੀਰੋ ਆਵਰ ਕਹਿੰਦਾ, ਆਪਸ਼ਨਾਂ ਦੇਖੋ। ਏ ਆਪਸ਼ਨ ਪ੍ਰਸ਼ਨ ਕਾਲ, ਮਤਲਬ ਕੁਐਸਚਨ ਆਵਰ ਤੋਂ ਪਹਿਲਾਂ ਦਾ ਸਮਾਂ, ਦੁਪਹਿਰ ਦੇ ਖਾਣੇ ਤੋਂ ਬਾਅਦ ਦਾ ਸਮਾਂ, ਪ੍ਰਸ਼ਨ ਕਾਲ ਦੇ ਠੀਕ ਬਾਅਦ ਦਾ ਸਮਾਂ, ਜਦੋਂ ਵਿੱਤੀ ਬਿੱਲ ਪੇਸ਼ ਕੀਤਾ ਜਾਂਦਾ ਹੈ। ਹਾਂਜੀ, correct answer C option, question hour ਜਾਂ ਪ੍ਰਸ਼ਨ ਕਾਲ ਦੇ ਬਾਅਦ ਦੇ ਠੀਕ ਬਾਅਦ ਦਾ ਸਮਾਂ। ਹਾਂਜੀ, ਇਹ ਤੁਸੀਂ ਯਾਦ ਰੱਖਣਾ ਹੈਗਾ। ਜ਼ੀਰੋ ਆਵਰ ਭਾਰਤੀ ਸੰਸਦੀ ਪ੍ਰਕਿਰਿਆ, ਪਾਰਲੀਮੈਂਟਰੀ ਪ੍ਰੋਸੀਜਰ ਹੈ ਇੱਕ ਇਹ। ਇਹ ਪ੍ਰਸ਼ਨ ਕਾਲ ਤੋਂ ਤੁਰੰਤ ਬਾਅਦ ਹੁੰਦਾ ਹੈ। ਹਾਂਜੀ, ਕੁਐਸਚਨ ਆਵਰ ਤੋਂ ਤੁਰੰਤ ਬਾਅਦ ਸਟਾਰਟ ਹੁੰਦਾ ਹੈ ਜ਼ੀਰੋ ਆਵਰ। ਇਸ ਦੌਰਾਨ ਮੈਂਬਰ ਤੁਰੰਤ ਜਨਤਕ ਮਹੱਤਤਾ, ਪਬਲਿਕ ਇੰਪੋਰਟੈਂਸ ਦੇ ਮਾਮਲੇ ਉਠਾ ਸਕਦੇ ਹਨ। ਧਿਆਨ ਰੱਖਣਾ ਤੁਸੀਂ ਨੇ ਜੀ, ਜਿਹੜਾ ਜ਼ੀਰੋ ਆਵਰ ਹੁੰਦਾ ਹੈ ਇਹ ਕੁਐਸਚਨ ਆਵਰ ਤੋਂ ਬਾਅਦ ਹੁੰਦਾ, ਮਤਲਬ ਕਿ ਸਭ ਤੋਂ ਪਹਿਲਾਂ ਸਟਾਰਟ ਹੁੰਦਾ ਹੈਗਾ ਕੁਐਸਚਨ ਆਵਰ। ਠੀਕ ਹੈ ਜੀ, ਧਿਆਨ ਰੱਖਣਾ। ਨੈਕਸਟ ਕੁਐਸਚਨ, ਭਾਰਤ ਦੀ ਫਲੈਗ ਕੋਡ ਕਦੋਂ ਤੋਂ ਲਾਗੂ ਹੈ? ਭਾਰਤ ਵਿੱਚ ਭਾਰਤ ਵਿੱਚ ਫਲੈਗ ਕੋਡ ਕਦੋਂ ਤੋਂ ਲਾਗੂ ਹੋਇਆ? ਹਾਂਜੀ, ਜੋ ਫਲੈਗ ਕੋਡ ਹੈ ਵੀ ਆਪਣੇ ਝੰਡੇ ਬਾਰੇ ਹੈ, ਵੀ ਕੌਣ ਯੂਜ਼ ਕਰ ਸਕਦਾ, ਕਿਵੇਂ ਯੂਜ਼ ਕਰਨਾ ਹੈਗਾ, ਸਾਰਾ ਕੁਝ ਇਸ ਵਿੱਚ ਦੱਸਿਆ ਗਿਆ ਹੈ। ਕਦੋਂ ਲਾਗੂ ਕੀਤਾ ਗਿਆ ਜੀ ਇਹ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, ਛੱਬੀ ਜਨਵਰੀ ਦੋ ਹਜ਼ਾਰ ਦੋ। ਦੋ ਹਜ਼ਾਰ ਦੋ ਤੋਂ ਸਟਾਰਟ ਹੈ ਜੀ ਇਹ। ਭਾਰਤ ਦਾ ਫਲੈਗ ਕੋਡ ਦੋ ਹਜ਼ਾਰ ਦੋ ਤਿਰੰਗੇ ਦੀ ਵਰਤੋਂ ਅਤੇ ਪ੍ਰਦਰਸ਼ਨ ਨੂੰ ਨਿਯੰਤਰਣ ਕਰਨ ਵਾਲੇ ਨਿਯਮਾਂ ਦਾ ਇੱਕ ਸਮੂਹ ਹੈ। ਇਸ ਤੋਂ ਪਹਿਲਾਂ ਨਿੱਜੀ ਨਾਗਰਿਕਾਂ, ਪ੍ਰਾਈਵੇਟ ਸਿਟੀਜ਼ਨ ਨੂੰ ਹਮੇਸ਼ਾ ਝੰਡਾ ਲਹਿਰਾਉਣ ਦੀ ਆਗਿਆ ਨਹੀਂ ਸੀ। ਹੁਣ ਉਸ ਤੋਂ ਬਾਅਦ ਇਹਨਾਂ ਨੇ ਬਦਲਾਅ ਕਰਤੇ ਵੀ ਝੰਡਾ ਕੌਣ ਲਹਿਰਾ ਸਕਦਾ ਹੈ, ਕਿੱਥੇ, ਕਿਹੜੇ ਪ੍ਰਦਰਸ਼ਨ ਯੂਜ਼ ਕਰਨਾ ਤਿਰੰਗਾ, ਨਹੀਂ ਕਰਨਾ, ਇਹ ਸਾਰਾ ਇਹ ਐਕਟ ਦੋ ਹਜ਼ਾਰ ਦੋ ਦੇ ਵਿੱਚ ਦੱਸਿਆ ਗਿਆ। ਨੈਕਸਟ ਕੁਐਸਚਨ, ਕਿਸ ਕਮੇਟੀ ਨੇ ਕੁਝ ਮੌਲਿਕ ਕਰਤੱਵਾਂ, ਫੰਡਾਮੈਂਟਲ ਡਿਊਟੀਜ਼ ਨੂੰ ਲਾਗੂ ਕਰਨ ਲਈ ਕਾਨੂੰਨੀ ਪ੍ਰਬੰਧ ਹੋਣੇ ਚਾਹੀਦੇ ਹਨ ਬਾਰੇ ਦੱਸਿਆ, ਬਾਰੇ ਕਿਹਾ? ਹਾਂਜੀ, ਕਿਹੜੀ ਕਮੇਟੀ ਸੀ ਜਿਹਨੇ ਕਿਹਾ ਸੀਗਾ ਵੀ ਜਿਹੜੇ ਫੰਡਾਮੈਂਟਲ ਡਿਊਟੀਜ਼ ਨੇ ਇਹਨੂੰ ਲਾਗੂ ਕਰਨ ਲਈ ਲੀਗਲ ਪ੍ਰੋਵੀਜ਼ਨਸ, ਕਾਨੂੰਨੀ ਪ੍ਰਬੰਧ ਹੋਣੇ ਚਾਹੀਦੇ ਹਨ। ਹਾਂਜੀ, ਕਿਹੜੀ ਕਮੇਟੀ ਸੀ ਉਹ? ਡੀ ਆਪਸ਼ਨ ਜੀ, correct answer D option, Justice Verma Committee. Justice Verma Committee ਨੇ ਕਿਹਾ ਸੀ ਜੀ। ਜਸਟਿਸ ਵਰਮਾ ਕਮੇਟੀ ਨੇ ਮੌਲਿਕ ਕਰਤੱਵਾਂ, ਫੰਡਾਮੈਂਟਲ ਡਿਊਟੀਜ਼ ਨਾਲ ਸੰਬੰਧਿਤ ਕਾਨੂੰਨਾਂ ਦੀ ਪਛਾਣ ਕੀਤੀ। ਇਸ ਕਮੇਟੀ ਨੇ ਸੁਝਾਅ ਦਿੱਤਾ ਕਿ ਮੌਲਿਕ ਕਰਤੱਵਾਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਲਾਗੂ ਕਰਨ ਲਈ ਕਦਮ ਚੁੱਕੇ ਜਾਣੇ ਚਾਹੀਦੇ ਹਨ। ਨੈਕਸਟ ਕੁਐਸਚਨ, ਸੰਸਦ ਦੇ ਸਦਨਾਂ ਦੁਆਰਾ ਕਿਸੇ ਬਿੱਲ ਨੂੰ ਕਦੋਂ ਪਾਸ ਮੰਨਿਆ ਜਾਂਦਾ ਹੈ? ਹਾਂਜੀ, ਕੋਈ ਵੀ ਬਿੱਲ ਹੈ ਜੋ ਆਪਣੀ ਪਾਰਲੀਮੈਂਟ 'ਚ ਪਾਸ ਕੀਤਾ ਜਾਂਦਾ ਹੈ, ਉਸ ਨੂੰ ਕਦੋਂ ਪਾਸ ਹੋਇਆ ਮੰਨਿਆ ਜਾਂਦਾ ਹੈ? ਬਿੱਲ ਪਾਸ ਹੋ ਗਿਆ। ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, ਜਦੋਂ ਸੰਸਦ ਦੇ ਦੋਵੇਂ ਸਦਨ ਸਹਿਮਤ ਹੋਣ, ਮਤਲਬ ਕਿ ਲੋਅਰ ਤੇ ਅਪਰ ਹਾਊਸ ਦੋਨੇ ਐਗਰੀ ਕਰ ਜਾਣ ਵੀ ਹਾਂਜੀ, ਮਤਲਬ ਲੋਕ ਸਭਾ ਤੇ ਰਾਜ ਸਭਾ ਵਿੱਚ ਉਹ ਬਿੱਲ ਪਾਸ ਹੋ ਜੇ ਤਾਂ ਬਿੱਲ ਨੂੰ ਪਾਸ ਹੋਇਆ ਮੰਨਿਆ ਜਾਂਦਾ ਹੈਗਾ। ਉਸ ਤੋਂ ਬਾਅਦ ਪ੍ਰੋਸੈਸ ਕੀ ਹੈ? ਆਮ ਤੌਰ 'ਤੇ ਇੱਕ ਬਿੱਲ ਨੂੰ ਐਕਟ ਬਣਨ ਲਈ ਲੋਕ ਸਭਾ ਅਤੇ ਰਾਜ ਸਭਾ ਦੋਵਾਂ ਤੋਂ ਸਹਿਮਤੀ ਦੀ ਲੋੜ ਹੁੰਦੀ ਹੈ। ਦੋਵੇਂ ਸਦਨਾਂ ਦੀ ਸਹਿਮਤੀ ਤੋਂ ਬਾਅਦ ਹੀ ਬਿੱਲ ਨੂੰ ਰਾਸ਼ਟਰਪਤੀ ਦੀ ਮਨਜ਼ੂਰੀ ਲਈ ਭੇਜਿਆ ਜਾਂਦਾ। ਹਾਂਜੀ, ਦੋਨੇ ਸਦਨਾਂ ਨੇ, ਰਾਜ ਸਭਾ ਅਤੇ ਲੋਕ ਸਭਾ ਨੇ ਜਦੋਂ ਦੱਸਤਾ ਵੀ ਹਾਂਜੀ ਓਕੇ ਰਿਪੋਰਟ ਆ, ਇਹ ਬਿੱਲ ਪਾਸ ਹੈ ਸਾਡੇ ਵੱਲੋਂ, ਤਾਂ ਉਹ ਬਿੱਲ ਨੈਕਸਟ ਹੁੰਦਾ ਨਾ ਸਟੈਪ ਰਾਸ਼ਟਰਪਤੀ ਕੋਲ ਚਲਿਆ ਜਾਂਦਾ ਹੈਗਾ ਪਾਸ ਹੋਣ ਲਈ। ਫਿਰ ਰਾਸ਼ਟਰਪਤੀ ਜੀ ਆਪਣੀ ਅੱਗੇ ਸਟੈਂਪ ਲਾ ਦਿੰਦੇ ਨੇ, ਸਹਿਮਤੀ ਦੇ ਦਿੰਦੇ ਨੇ ਜੇ ਬਿੱਲ ਪਾਸ ਕਰਨਾ ਹੋਵੇ। ਨੈਕਸਟ ਕੁਐਸਚਨ, ਰਾਜ ਪੁਨਰਗਠਨ ਕਮਿਸ਼ਨ, ਸਟੇਟਸ ਰੀਆਰਗੇਨਾਈਜੇਸ਼ਨ ਕਮਿਸ਼ਨ ਦਾ ਗਠਨ ਕਦੋਂ ਕੀਤਾ ਗਿਆ ਸੀ, ਜਿਸ ਨੇ ਭਾਸ਼ਾਈ ਰਾਜਾਂ ਦੇ ਸਿਰਜਣ ਦੀ ਸਿਫਾਰਸ਼ ਕੀਤੀ? ਹਾਂਜੀ, ਰਾਜ ਪੁਨਰਗਠਨ ਐਕਟ ਕਦੋਂ ਬਣਿਆ ਸੀ, ਕਦੋਂ ਲਾਗੂ ਕੀਤਾ ਗਿਆ, ਜਿਸ ਨਾਲ ਭਾਸ਼ਾ ਦੇ ਆਧਾਰ 'ਤੇ ਸਟੇਟਾਂ ਬਣਾਉਣ ਦੀ ਸਿਫਾਰਸ਼ ਕੀਤੀ ਗਈ? ਹਾਂਜੀ, ਕਿਹੜਾ ਸੀ ਉਹ ਐਕਟ, ਦੱਸੋ ਜੀ। ਹਾਂਜੀ, ਸੀ ਆਪਸ਼ਨ ਕਰੈਕਟ ਆਨਸਰ ਹੈ। ਦਸੰਬਰ ਉੱਨੀ ਸੌ ਤਰਵੰਜਾ ਦੇ ਵਿੱਚ ਇਹ ਸਟੇਟ ਰੀਆਰਗੇਨਾਈਜੇਸ਼ਨ ਕਮਿਸ਼ਨ ਗਠਿਤ ਕੀਤਾ ਗਿਆ ਸੀਗਾ। ਰਾਜ ਪੁਨਰਗਠਨ ਕਮਿਸ਼ਨ ਨੇ ਭਾਸ਼ਾ ਦੇ ਆਧਾਰ 'ਤੇ ਰਾਜਾਂ ਦੀ ਵੰਡ ਦੀ ਸਿਫਾਰਸ਼ ਕੀਤੀ। ਇਸ ਕਮਿਸ਼ਨ ਦੀ ਸਥਾਪਨਾ ਤੋਂ ਬਾਅਦ ਹੀ ਸਟੇਟਸ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਪੰਜਾ ਬਣਿਆ। ਉੱਨੀ ਸੌ ਛਪੰਜਾ 'ਚ ਫਿਰ ਐਕਟ ਬਣ ਗਿਆ ਸੀਗਾ, ਪਾਸ ਹੋਇਆ ਉੱਨੀ ਸੌ ਤਰਵੰਜਾ 'ਚ, ਐਕਟ ਬਣ ਗਿਆ ਉੱਨੀ ਸੌ ਛਪੰਜਾ 'ਚ। ਭਾਰਤ ਵਿੱਚ ਰਾਜ ਦਾ ਸਰਬ ਉੱਚ ਕਾਨੂੰਨੀ ਅਧਿਕਾਰੀ, ਹਾਈਐਸਟ ਲਾਅ ਅਫਸਰ ਕਿਸ ਨੂੰ ਮੰਨਿਆ ਜਾਂਦਾ? ਹਾਂਜੀ, ਸਟੇਟ ਦੇ ਵਿੱਚ ਸਭ ਤੋਂ ਵੱਡਾ ਕਾਨੂੰਨੀ ਅਧਿਕਾਰੀ ਕੌਣ ਹੁੰਦਾ? ਸਟੇਟ ਦਾ ਵਕੀਲ ਸਭ ਤੋਂ ਵੱਡਾ ਕਿਹੜਾ ਹੈਗਾ? ਹਾਂਜੀ, ਸੀ ਆਪਸ਼ਨ ਕਰੈਕਟ ਆਨਸਰ ਹੈ, ਐਡਵੋਕੇਟ ਜਨਰਲ। ਐਡਵੋਕੇਟ ਜਨਰਲ ਨੂੰ ਕਿਸੇ ਵੀ ਸਟੇਟ ਦਾ ਸਭ ਤੋਂ ਵੱਡਾ ਲਾਅ ਅਫਸਰ ਮੰਨਿਆ ਜਾਂਦਾ ਜਾਂਦਾ ਹੈ।
ਐਡਵੋਕੇਟ ਜਨਰਲ ਸੰਬੰਧਿਤ ਰਾਜ ਦਾ ਸਰਬ ਉੱਚ ਕਾਨੂੰਨੀ ਅਧਿਕਾਰੀ ਹੁੰਦਾ ਹੈ। ਇਸ ਦਾ ਅਹੁਦਾ ਆਰਟੀਕਲ ਇੱਕ ਸੌ ਪੈਂਹਠ ਦੇ ਤਹਿਤ ਆਉਂਦਾ ਹੈ। ਹਾਂਜੀ, ਇੰਪੋਰਟੈਂਟ ਹੋ ਗਿਆ ਜੀ ਪੁਆਇੰਟ ਇਹ। ਐਡਵੋਕੇਟ ਜਨਰਲ ਕਿਹੜੇ ਆਰਟੀਕਲ ਅੰਡਰ ਆਉਂਦਾ ਹੈਗਾ? ਇੱਕ ਸੌ ਪੈਂਹਠ ਦੇ ਅੰਡਰ ਆਉਂਦਾ ਹੈ। ਇਹ ਰਾਜ ਸਰਕਾਰ ਨੂੰ ਕਾਨੂੰਨੀ ਮਾਮਲਿਆਂ 'ਤੇ ਸਲਾਹ ਦਿੰਦਾ। ਹਾਂਜੀ, ਜਿਹੜੇ ਵੀ ਕਾਨੂੰਨੀ ਮਾਮਲੇ ਹੁੰਦੇ ਨੇ, ਉਹਨਾਂ 'ਤੇ ਰਾਜ ਸਰਕਾਰ ਇਸ ਤੋਂ ਸਲਾਹ ਦਿੰਦੀ ਹੈ। ਨੈਕਸਟ, ਭਾਰਤੀ ਸੰਵਿਧਾਨ ਦਾ ਕਿਹੜਾ ਆਰਟੀਕਲ ਇਹ ਪ੍ਰਬੰਧ ਕਰਦਾ ਹੈ ਕਿ ਰਾਜ ਨੂੰ ਲੋਕਾਂ ਦੀ ਭਲਾਈ ਨੂੰ ਉਤਸ਼ਾਹਿਤ ਕਰਨ ਲਈ ਸਮਾਜਿਕ ਵਿਵਸਥਾ ਨੂੰ ਸੁਰੱਖਿਅਤ ਕਰਨਾ ਚਾਹੀਦਾ ਹੈ? ਹਾਂਜੀ, ਕਿਹੜਾ ਆਰਟੀਕਲ ਹੈ ਜਿਹੜਾ ਕਹਿੰਦਾ ਵੀ ਸਟੇਟ ਨੂੰ ਲੋਕਾਂ ਦੀ ਭਲਾਈ ਲਈ ਇੱਕ ਸੋਸ਼ਲ ਆਰਡਰ ਸੁਰੱਖਿਅਤ ਕਰਨਾ ਚਾਹੀਦਾ ਹੈ? ਕਿਹੜਾ ਆਰਟੀਕਲ ਹੈ ਉਹ? ਹਾਂਜੀ, correct answer B option, article ਅਠੱਤੀ। ਹਾਂਜੀ, ਜਿਹੜਾ ਆਰਟੀਕਲ ਅਠੱਤੀ ਹੈ, ਇਹ ਰਾਜਨੀਤੀ ਦੇ ਨਿਰਦੇਸ਼ਿਕ ਸਿਧਾਂਤਾਂ, ਮਤਲਬ ਡੀ ਪੀ ਐਸ ਪੀ ਦਾ ਹਿੱਸਾ ਹੈ। ਡੀ ਪੀ ਐਸ ਪੀ ਦਾ ਹਿੱਸਾ ਹੈਗਾ ਆਰਟੀਕਲ ਅਠੱਤੀ। ਇਹ ਰਾਜ ਨੂੰ ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਨਿਆਂ ਦੇ ਆਧਾਰ 'ਤੇ ਵਿਵਸਥਾ ਸਥਾਪਿਤ ਕਰਨ ਲਈ ਕਹਿੰਦਾ ਹੈ। ਨੈਕਸਟ ਕੁਐਸਚਨ, ਉੱਚ ਅਦਾਲਤ ਵਿੱਚ ਜੱਜ ਵਜੋਂ ਸੇਵਾ ਕਰਨ ਵਾਲੀ ਪਹਿਲੀ ਭਾਰਤੀ ਮਹਿਲਾ ਅੰਨਾ ਚੈਂਡੀ ਕਿਸ ਉੱਚ ਅਦਾਲਤ ਵਿੱਚ ਨਿਯੁਕਤ ਹੋਈ ਸੀ? ਹਾਂਜੀ, ਅੰਨਾ ਚੈਂਡੀ ਕਿਸ ਉੱਚ ਅਦਾਲਤ ਸਭ ਤੋਂ ਪਹਿਲਾਂ ਨਿਯੁਕਤ ਹੋਏ ਸਨ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, ਕੇਰਲਾ ਉੱਚ ਅਦਾਲਤ। ਕੇਰਲਾ ਦੀ ਹਾਈ ਕੋਰਟ ਦੇ ਵਿੱਚ ਸਭ ਤੋਂ ਪਹਿਲਾਂ ਅੰਨਾ ਚੈਂਡੀ ਜੀ ਜੱਜ ਬਣੇ ਸਨ। ਅੰਨਾ ਚਾਂਡੀ ਭਾਰਤ ਵਿੱਚ ਇੱਕ ਅਦਾਲਤ ਵਿੱਚ ਜੱਜ ਵਜੋਂ ਨਿਯੁਕਤ ਹੋਣ ਵਾਲੀ ਪਹਿਲੀ ਭਾਰਤੀ ਮਹਿਲਾ ਸੀ। ਹਾਂਜੀ, ਵੈਰੀ ਵੈਰੀ ਇੰਪੋਰਟੈਂਟ ਹੈ ਜੀ। ਪਹਿਲੀ ਮਹਿਲਾ ਜੱਜ ਕੌਣ ਸੀ? ਅੰਨਾ ਚਾਂਡੀ। ਉਹ ਉੱਨੀ ਸੌ ਉਣਾਹਠ ਵਿੱਚ ਕੇਰਲ ਹਾਈ ਕੋਰਟ ਵਿੱਚ ਨਿਯੁਕਤ ਹੋਏ ਸੀ। ਕਦੋਂ ਹੋਏ ਸੀ? ਉੱਨੀ ਸੌ ਉਣਾਹਠ ਉਨਾਹਠ ਦੇ ਵਿੱਚ। ਕਿੱਥੇ? ਕੇਰਲਾ ਦੇ ਵਿੱਚ। ਯਾਦ ਰੱਖਣਾ, ਅੰਨਾ ਚਾਂਡੀ ਨਾਮ ਯਾਦ ਰੱਖਿਓ ਜੀ, ਇੰਪੋਰਟੈਂਟ ਹੋ ਗਿਆ point. Next, Doctor B R Ambedkar ji ਦੁਆਰਾ ਭਾਰਤੀ ਸੰਵਿਧਾਨ ਦੇ ਕਿਸ ਭਾਗ ਨੂੰ ਇੱਕ ਯੂਨੀਕ ਫੀਚਰ ਕਿਹਾ ਗਿਆ ਹੈ? ਹਾਂਜੀ, ਕਿਹੜੇ ਭਾਗ ਨੂੰ ਡਾਕਟਰ ਬੀ ਆਰ ਅੰਬੇਦਕਰ ਨੇ ਯੂਨੀਕ ਫੀਚਰ ਕਿਹਾ ਹੈ? ਕਰੈਕਟ ਆਨਸਰ ਸੀ ਆਪਸ਼ਨ, ਰਾਜਨੀਤੀ ਦੇ ਨਿਰਦੇਸ਼ਿਕ ਸਿਧਾਂਤ, ਮਤਲਬ D P S P, Directive Principle and State Policy. Doctor Ambedkar ਨੇ ਡੀ ਪੀ ਐਸ ਪੀ ਨੂੰ ਸੰਵਿਧਾਨ ਦੀ ਨਵੀਨਤਾ, ਨੋਵਲ ਫੀਚਰ ਜਾਂ ਯੂਨੀਕ ਫੀਚਰ ਕਿਹਾ ਹੈ। ਇਹ ਸਿਧਾਂਤ ਦੇਸ਼ ਵਿੱਚ ਆਰਥਿਕ ਅਤੇ ਸਮਾਜਿਕ ਲੋਕਤੰਤਰ ਸਥਾਪਿਤ ਕਰਨ ਦੀ ਕੋਸ਼ਿਸ਼ ਕਰਦੇ ਹਨ। Next question.
ਜਦੋਂ ਕੋਈ ਹੇਠਲੀ ਅਦਾਲਤ, ਮੀਨਿੰਗ ਲੋਅਰ ਕੋਰਟ, ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਕਿਸੇ ਮਾਮਲੇ 'ਤੇ ਵਿਚਾਰ ਕਰਦੀ ਹੈ ਤਾਂ ਉੱਚ ਅਦਾਲਤ ਜਾਂ ਸੁਪਰੀਮ ਕੋਰਟ ਦੁਆਰਾ ਕਿਹੜੀ ਰਿਟ ਜਾਰੀ ਕੀਤੀ ਜਾਂਦੀ ਹੈ? ਹਾਂਜੀ, ਜਦੋਂ ਕਿ ਲੋਅਰ ਕੋਰਟ ਆਪਣੇ ਅਧਿਕਾਰ ਖੇਤਰ, ਮਤਲਬ ਉਹਦੇ ਅਧਿਕਾਰ ਦੇ ਵਿੱਚ ਹੈ ਨਹੀਂ ਕਿ ਮਾਮਲਾ, ਉਹ ਉਹ ਤੋਂ ਬਾਹਰ ਜਾ ਕੇ ਉਹਦੀ ਸੁਣਵਾਈ ਕਰਨ ਦੀ ਕੋਸ਼ਿਸ਼ ਕਰਦੀ ਹੈ, ਤਾਂ ਉੱਚ ਅਦਾਲਤ ਮੀਨਿੰਗ ਹਾਈ ਕੋਰਟ ਜਾਂ ਸੁਪਰੀਮ ਕੋਰਟ ਕਿਹੜੀ ਰਿਟ ਜਾਰੀ ਕਰਦੇ ਵੀ ਇਹ ਤੁਹਾਡਾ ਮਾਮਲਾ ਨਹੀਂ ਹੈਗਾ, ਇਹ ਹਾਈ ਕੋਰਟ ਜਾਂ ਸੁਪਰੀਮ ਕੋਰਟ ਹੀ ਦੇਖੂਗਾ? ਕਿਹੜੀ ਹੁੰਦੀ ਜੀ ਉਹ? ਹਾਂਜੀ, ਡੀ ਆਪਸ਼ਨ, ਪ੍ਰੋਹੀਬਿਸ਼ਨ। ਪ੍ਰੋਹੀਬਿਸ਼ਨ ਦੀ ਰਿਟ ਜਾਰੀ ਹੁੰਦੀ ਹੈ ਜੀ। ਪ੍ਰੋਹੀਬਿਸ਼ਨ ਦੀ ਰਿਟ ਹੇਠਲੀਆਂ ਅਦਾਲਤਾਂ ਨੂੰ ਉਸ ਮਾਮਲੇ 'ਤੇ ਕਾਰਵਾਈ ਕਰਨ ਤੋਂ ਰੋਕਦੀ ਹੈ ਜੋ ਉਹਨਾਂ ਦੇ ਅਧਿਕਾਰ ਖੇਤਰ ਤੋਂ ਬਾਹਰ ਹੈ। ਇਸ ਦਾ ਮਤਲਬ ਹੈ ਮਨਾਹੀ ਕਰਨਾ ਵੀ ਤੁਹਾਡਾ ਕੰਮ ਨਹੀਂ ਹੈਗਾ ਜੀ ਇਹ, ਅਸੀਂ ਦੇਖਾਂਗੇ ਉੱਪਰਲੇ ਬੰਦੇ ਕਹਿੰਦੇ, ਹਾਈ ਕੋਰਟ ਜਾਂ ਸੁਪਰੀਮ ਕੋਰਟ ਕਹਿ ਰਹੇ ਨੇ। ਨੈਕਸਟ, ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਡੀ ਪੀ ਐਸ ਪੀ ਨੂੰ ਕਿਸ ਦੁਆਰਾ ਸੰਵਿਧਾਨ ਦੇ ਜੀਵਨਦਾਈ ਪ੍ਰਬੰਧ, ਲਾਈਫ ਗਿਵਿੰਗ ਪ੍ਰੋਵੀਜ਼ਨ ਵਜੋਂ ਵਰਣਨ ਕੀਤਾ ਗਿਆ ਹੈ? ਹਾਂਜੀ, ਕਿਸ ਨੇ ਕਿਹਾ ਸੀਗਾ ਜਿਹੜਾ ਡੀ ਪੀ ਐਸ ਪੀ ਹੈ ਸੰਵਿਧਾਨ ਦੇ ਜੀਵਨਦਾਈ ਲਾਈਫ ਗਿਵਿੰਗ ਪ੍ਰੋਵੀਜ਼ਨ ਨੇ? ਹਾਂਜੀ, correct answer A option, L M Singhvi. L M Singhvi ਨੇ ਕਿਹਾ ਸੀ ਜੀ। ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਡੀ ਪੀ ਐਸ ਪੀ ਭਾਵੇਂ ਅਦਾਲਤਾਂ ਦੁਆਰਾ ਲਾਗੂ ਨਹੀਂ ਕੀਤੇ ਜਾ ਸਕਦੇ, ਪਰ ਇਹ ਸਰਕਾਰ ਲਈ ਮਾਰਗਦਰਸ਼ਕ ਹਨ। ਐਲ ਐਮ ਸਿੰਘਵੀ ਨੇ ਇਹਨਾਂ ਦੀ ਮਹੱਤਤਾ ਨੂੰ ਦਰਸਾਉਂਦੇ ਹੋਏ ਇਹ ਸ਼ਬਦ ਵਰਤੇ ਸਨ। ਨੈਕਸਟ ਜੀ, ਸਾਲ ਉੱਨੀ ਸੌ ਛਿਹੱਤਰ ਦੇ ਬਿਆਲਵੀਂ ਅਮੈਂਡਮੈਂਟ ਐਕਟ ਦੁਆਰਾ ਭਾਰਤੀ ਸੰਵਿਧਾਨ ਵਿੱਚ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਡੀ ਪੀ ਐਸ ਪੀ ਦੀਆਂ ਕਿੰਨੀਆਂ ਨਵੀਆਂ ਧਾਰਾਵਾਂ ਜੋੜੀਆਂ ਗਈਆਂ? ਹਾਂਜੀ, ਉੱਨੀ ਸੌ ਛਿਹੱਤਰ ਵਿੱਚ ਜਿਹੜੀ ਬਿਆਲਵੀਂ ਅਮੈਂਡਮੈਂਟ ਹੁੰਦੀ ਹੈ, ਜਿਹਨੂੰ ਮਿੰਨੀ ਕਨਸਟੀਟਿਊਸ਼ਨ ਆਫ ਇੰਡੀਆ ਕਹਿੰਦੇ ਆ, ਉਹ 'ਚ ਡੀ ਪੀ ਐਸ ਪੀ ਦੇ ਵਿੱਚ ਕਿੰਨੀਆਂ ਹੋਰ ਨਵੇਂ ਕਲੌਜ, ਨਿਊ ਕਲੌਜਸ ਜੋੜੇ ਸੀਗੇ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, ਚਾਰ ਨਵੇਂ ਕਲੌਜ ਜੋੜੇ ਸਨ। ਬਿਆਲਵੀਂ ਅਮੈਂਡਮੈਂਟ, ਜਿਹਨੂੰ ਮਿੰਨੀ ਸੰਵਿਧਾਨ ਵਜੋਂ ਜਾਣਿਆ ਜਾਂਦਾ ਹੈ, ਨੇ ਸੰਵਿਧਾਨ ਵਿੱਚ ਬਹੁਤ ਸਾਰੇ ਬਦਲਾਅ ਕੀਤੇ। ਇਸ ਨੇ ਡੀ ਪੀ ਐਸ ਪੀ ਵਿੱਚ ਨਵੇਂ ਚਾਰ ਆਰਟੀਕਲ ਜਿਵੇਂ ਉਨਤਾਲੀ ਏ, ਤਰਤਾਲੀ ਏ, ਅਠਤਾਲੀ ਏ ਜੋੜੇ। ਇਹਨਾਂ ਵਿੱਚ ਸਮਾਨ ਨਿਆਂ, ਸਭ ਨੂੰ ਇੱਕੋ ਜਿਹੀ ਜਸਟਿਸ ਮਿਲੇ, ਵਾਤਾਵਰਨ ਇਨਵਾਇਰਮੈਂਟ ਦੀ ਸੁਰੱਖਿਆ ਆਦਿ ਸ਼ਾਮਲ ਸਨ। ਨੈਕਸਟ, ਭਾਰਤ ਦੇ ਸਭ ਤੋਂ ਘੱਟ ਸਮੇਂ ਲਈ ਸੇਵਾ ਕਰਨ ਵਾਲੇ ਪ੍ਰਧਾਨ ਮੰਤਰੀ ਕੌਣ ਸਨ? ਹਾਂਜੀ, ਸਭ ਤੋਂ ਘੱਟ ਸਮਾਂ ਕਿਸ ਪ੍ਰਧਾਨ ਮੰਤਰੀ ਨੇ ਭਾਰਤ ਦੀ ਸੇਵਾ ਕੀਤੀ? ਟੈਨਿਊਰ ਸਭ ਤੋਂ ਘੱਟ ਕਿਸ ਪ੍ਰਧਾਨ ਮੰਤਰੀ ਰਿਹਾ ਜੀ? ਹਾਂਜੀ, correct answer A option, Gulzari Lal Nanda. Gulzari Lal Nanda ਸਭ ਤੋਂ ਘੱਟ ਟੈਨਿਊਰ ਵਾਲੇ ਪ੍ਰਧਾਨ ਮੰਤਰੀ ਰਹੇ ਹਨ।
ਗੁਲਜ਼ਾਰੀ ਲਾਲ ਨੰਦਾ ਨੇ ਦੋ ਵਾਰ ਕਾਰਜਕਾਰੀ, ਮੀਨਿੰਗ ਐਕਟਿੰਗ ਪ੍ਰਾਈਮ ਮਿਨਿਸਟਰ ਵਜੋਂ ਸੇਵਾ ਕੀਤੀ। ਕਦੋਂ ਕੀਤੀ ਉਹ? ਉੱਨੀ ਸੌ ਚੌਂਹਠ ਤੇ ਉੱਨੀ ਸੌ ਛਿਆਹਠ ਦੇ ਵਿੱਚ। ਕਿਉਂ ਕੀਤੀ ਜੀ ਉਹ ਐਕਟਿੰਗ? ਮਤਲਬ ਪ੍ਰਾਈਮ ਮਿਨਿਸਟਰ ਨਹੀਂ ਸਨ ਉਹ, ਪ੍ਰਾਈਮ ਮਿਨਿਸਟਰ ਦੀ ਡੈਥ ਹੋ ਜਾਂਦੀ ਹੈ ਤਾਂ ਸੈਕਿੰਡ ਪਰਸਨ ਨੂੰ ਐਕਟਿੰਗ ਪ੍ਰਾਈਮ ਮਿਨਿਸਟਰ ਬਣਾ ਦਿੰਦੇ ਨੇ ਵੀ ਤੁਸੀਂ ਇਹਨੇ ਐਜ ਏ ਪ੍ਰਾਈਮ ਮਿਨਿਸਟਰ ਕੰਮ ਕਰੋ। ਹਾਂਜੀ, ਸਭ ਤੋਂ ਪਹਿਲਾਂ ਜਵਾਹਰ ਲਾਲ ਨਹਿਰੂ ਡੈਥ ਹੁੰਦੀ ਉੱਨੀ ਸੌ ਚੌਂਹਠ ਦੇ ਵਿੱਚ, ਉਸ ਤੋਂ ਬਾਅਦ ਫਿਰ ਤੁਰੰਤ ਬਾਅਦ ਇਹਨਾਂ ਨੂੰ ਐਕਟਿੰਗ ਪ੍ਰਾਈਮ ਮਿਨਿਸਟਰ ਲਾ ਦਿੰਦੇ ਨੇ। ਫਿਰ ਉੱਨੀ ਸੌ ਛਿਆਹਠ ਦੇ ਵਿੱਚ ਲਾਲ ਬਹਾਦਰ ਸ਼ਾਸਤਰੀ ਮੌਤ ਹੋ ਜਾਂਦੀ ਹੈ, ਤਾਂ ਵੀ ਇਹ ਥੋੜ੍ਹੇ ਸਮੇਂ ਲਈ as a prime minister work ਕਰਦੇ ਨੇ। ਨੈਕਸਟ, ਭਾਰਤੀ ਸੰਵਿਧਾਨ ਦੇ ਕਿਸ ਆਰਟੀਕਲ ਵਿੱਚ ਕਿਹਾ ਗਿਆ ਹੈ ਕਿ ਕਾਨੂੰਨੀ ਮਾਮਲਿਆਂ 'ਤੇ ਰਾਜ ਸਰਕਾਰ ਤੋਂ ਸਲਾਹ ਦੇਣਾ ਐਡਵੋਕੇਟ ਜਨਰਲ ਦਾ ਕਰਤੱਵ ਹੋਵੇਗਾ? ਕਿਹੜੇ ਆਰਟੀਕਲ 'ਚ ਕਿਹਾ ਗਿਆ ਜੀ ਵੀ ਜਿਹੜੇ ਵੀ ਸਟੇਟ ਗੌਰਮੈਂਟ ਦੇ ਕਾਨੂੰਨੀ ਮਾਮਲੇ ਨੇ, ਉਹਨਾਂ ਨੂੰ ਐਡਵੋਕੇਟ ਜਨਰਲ, ਜੋ ਆਪਣੇ ਸਟੇਟ ਦੇ ਸਭ ਤੋਂ ਵੱਡਾ ਲਾਅ ਅਫਸਰ ਹੁੰਦਾ ਹੈ, ਆਪਣੀ ਸਲਾਹ ਦੇਵੇਗਾ? ਹਾਂਜੀ, ਕਿਹੜੇ ਆਰਟੀਕਲ ਅਧੀਨ ਕਿਹਾ ਗਿਆ ਜੀ ਇਹ? ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, ਆਰਟੀਕਲ ਇੱਕ ਸੌ ਪੈਂਹਠ ਦੇ ਅਧੀਨ ਕਿਹਾ ਗਿਆ। ਆਰਟੀਕਲ ਇੱਕ ਸੌ ਪੈਂਹਠ ਰਾਜ ਦੇ ਐਡਵੋਕੇਟ ਜਨਰਲ ਦੀ ਅਹੁਦੇ ਦੀ ਸਥਾਪਨਾ ਕਰਦਾ ਹੈ। ਕਿਹੜੇ ਆਰਟੀਕਲ ਅਧੀਨ ਸਥਾਪਨਾ ਹੁੰਦੀ ਹੈ ਐਡਵੋਕੇਟ ਜਨਰਲ ਦਾ ਅਹੁਦਾ? ਇੱਕ ਸੌ ਪੈਂਹਠ। ਇਹ ਰਾਜਪਾਲ ਦੁਆਰਾ ਨਿਯੁਕਤ ਕੀਤਾ ਜਾਂਦਾ ਹੈ। ਹਾਂਜੀ ਹਾਂਜੀ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਤੇ ਨੈਕਸਟ ਪਾਰਟ ਦੇ ਵਿੱਚ ਤੁਹਾਨੂੰ ਇਹ ਅਗਲੇ ਕੁਐਸਚਨ ਕਰਾਵਾਂਗੇ ਜੀ, ਇੰਪੋਰਟੈਂਟ ਕੁਐਸਚਨ ਨੇ ਤੁਹਾਡੇ ਐਗਜ਼ਾਮ ਲਈ ਸਾਰੇ। ਹਾਂਜੀ, ਧੰਨਵਾਦ ਜੀ।